ਹਾਂਜੀ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਹੋਰ ਬਾਈ ਠੀਕ ਠਾਕ ਨੇ ਸਾਰੇ? ਤੇ ਆਪਾਂ ਅੱਜ ਗੱਲ ਕਰਦੇ ਹਾਂ ਵੀ ਬੱਕਰੀਆਂ ਨੂੰ ਹੁਣ ਵਾਹਣ ਵਿਹਲੇ ਆ, ਵਧੀਆ ਬੱਲੀਆਂ ਬੁੱਲੀਆਂ ਖਾਂਦੀਆਂ, ਦਾਣੇ ਵਧੀਆ ਹਨਾ, ਹਰਿਆਂ ਵਾਲੇ ਵੱਢ ਵਿਹਲੇ ਮਿਲ ਗਏ, ਉਹ ਖਾਈ ਜਾਂਦੇ ਆ। ਮਾਲ ਅੱਜ ਆਪਾਂ ਬੱਚੇ ਵੀ ਨਾਲ ਛੱਡਿਆ ਛੋਟੇ ਆ, ਦੇਖੋ ਹੌਲੀ ਹੌਲੀ ਗਿੱਝ ਜਾਣਗੇ। ਅੱਜ ਪਹਿਲਾ ਦਿਨ ਇਹਨਾਂ ਦਾ, ਅੱਧਾ ਘੰਟਾ ਇਹਨਾਂ ਨੇ ਪੂਰਾ ਤੰਗ ਕਰਿਆ, ਉਰਾਂ ਪਰਾਂ ਭੱਜੇ ਫਿਰੇ ਮਗਰ ਮਗਰ, ਕਿਉਂ ਡਰ ਡਰ ਜਾਂਦੇ ਆ ਬੱਚੇ, ਹੌਲੀ ਹੌਲੀ ਲੱਗਣਗੇ ਦੋ ਚਾਰ ਦਿਨਾਂ 'ਚ। ਛੋਟੇ ਬੱਚੇ ਵੀ ਨਾਲ ਛੱਡ ਲਿਆ ਆਪਾਂ ਅੱਜ, ਵਧੀਆ ਚੱਲ ਰਹੇ ਆ। ਘਰ ਦੇ ਕੋਲ ਹੀ ਆਪਾਂ, ਬਾਹਲੀ ਦੂਰ ਨਹੀਂ ਹੈਗੇ, ਇਹਨਾਂ ਦੇ ਹੱਡ ਪੈਰ ਖੁੱਲ੍ਹ ਜਾਣਗੇ। ਆ ਦੇਖੋ ਪੱਠਾਂ, ਇਹ ਆਪਾਂ ਬਾਰਾਂ ਤੇਰਾਂ ਬੱਚੇ ਆ, ਕੁਛ ਘਰੇ ਆ, ਉਹ ਛੋਟੇ ਥੋੜ੍ਹੇ ਜਿਹੇ। ਦਸ ਪੱਟਾਂ ਦਾ ਸੈੱਟ ਬਣਾ ਕੇ ਨਾਲ ਇੱਕ ਬਰੀਡਰ ਤਿਆਰ ਕਰਨਾ, ਇਹ ਅੱਡ ਸੈੱਟ ਆਪਾਂ ਅੱਡ ਬਣਾਵਾਂਗੇ ਇਹਨਾਂ ਦਾ ਵਧੀਆ। ਮੰਨ ਲਾ ਸੈੱਟ ਬਣ ਜੂਗਾ, ਦਸ ਪੱਠਾਂ ਇੱਕ ਬਰੀਡਰ ਤਿਆਰ ਕਰਨਾ ਆਪਾਂ। ਆਹ ਬੱਚਾ ਆਪਣਾ ਖਾਈ ਜਾਂਦਾ, ਵਧੀਆ ਤਿਆਰ ਹੋ ਰਿਹਾ ਹੈਗਾ ਜਹਾਂਗੀਰ ਬਲੱਡ ਲਾਈਨ ਦਾ। ਤੇ ਆਹ ਬੱਚੇ ਦੂਜੇ, ਐਂ ਬਲੱਡ ਲਾਈਨ ਤਿਆਰ ਹੁੰਦੀ ਆ ਬਾਈ। ਇਹ ਬੱਕਰੀਆਂ ਦੇਖ ਲਓ ਤੁਸੀਂ, ਆਹ ਪੱਠ ਦੇਖ ਲਓ, ਆਹ ਪੱਠ ਆ ਜਿਹੜੀ ਆਹ ਬੱਕਰੀ ਦੀ ਹੈ, ਆਹ ਲਾਲ ਜੀ ਦੀ, ਸਾਵੀ ਜੀ ਦੀ ਆਹ ਪੱਠ ਹੈ। ਤੇ ਉਹ ਬੋਕ ਆਪਾਂ ਵੇਚਤਾ ਕਾਲਾ, ਉਹਦੇ ਬੱਚੇ ਇਹ ਆਪਣੇ ਕੋਲੇ। ਤੇ ਆਪਾਂ ਅੱਜ ਗੱਲ ਕਰਦੇ ਹਾਂ, ਮੈਂ ਤੁਹਾਨੂੰ ਗੱਲ ਦੱਸਦਾ ਵੀ ਨਾ, ਜਿਹੜੇ ਨਵੇਂ ਬੰਦੇ ਬੱਕਰੀਆਂ ਲੈਂਦੇ ਆ, ਉਹ ਮਾੜਾ ਜਿਹਾ ਇੱਕ ਗੱਲ ਧਿਆਨ 'ਚ ਰੱਖਣਾ ਵੀ ਜਦੋਂ ਤੁਸੀਂ ਬੱਕਰੀ ਲੈਂਦੇ ਹੋ, ਕੋਈ ਵੀ ਤੁਹਾਡੇ ਬੱਕਰੀ ਪਸੰਦ ਆ ਗਈ ਜਾਂ ਮੇਰੇ ਕੋਲੋਂ ਲੈਣ ਆ ਗਏ, ਹੁਣ ਮੇਰੀਆਂ ਬੱਕਰੀਆਂ ਬਈ ਬਾਹਰ ਗਿੱਝੀਆਂ ਹੋਈਆਂ ਨੇ, ਇਹਨਾਂ ਨੂੰ ਘਰੇ ਮੈਂ ਕੁਛ ਪਾਈ ਜਾਵਾਂ, ਜਦੋਂ ਜਿੰਨਾ ਚਿਰ ਮੈਂ ਬਾਹਰ ਨਹੀਂ ਲਿਆਉਂਦਾ ਇਹਨਾਂ ਨੂੰ ਸਬਰ ਨਹੀਂ ਆਉਂਦਾ ਬਾਈ। ਤੇ ਜੇ ਹੁਣ ਮੈਂ ਇਹ ਬੱਕਰੀਆਂ ਮੰਨ ਕੇ ਚੱਲ ਕਿਸੇ ਨਵੇਂ ਵੀਰ ਨੂੰ ਦੇ ਦਿਆਂ, ਵਿੱਚੋਂ ਦੋ ਚਾਰ ਬੱਕਰੀਆਂ ਦੇਤੀਆਂ ਮੈਂ, ਤੇ ਉਹ ਉਹਨੇ ਬਾਹਰ ਨਾ ਕੱਢੀਆਂ, ਘਰੇ ਰੱਖ ਲਈਆਂ, ਮੰਨ ਲਾ ਘਰੇ ਰੱਖੀ ਰੱਖੀਆਂ, ਘਰੇ ਭਲਾ ਇਹਨਾਂ ਨੂੰ ਦਾਣੇ ਪਾਈ ਚੱਲ, ਫੀਡ ਪਾਈ ਚੱਲ, ਇਹ ਬੱਕਰੀਆਂ ਆਟੋਮੈਟਿਕ ਸੁੱਕਣ ਲੱਗ ਜਾਣਗੀਆਂ, ਰਾਜੀ ਨਹੀਂ ਹੁੰਦੀਆਂ, ਟੁੱਟਣਗੀਆਂ ਬੱਕਰੀਆਂ ਕੇਰਾਂ। ਕਿਉਂ ਜੇ ਤਾਂ ਹੁਣ ਆਪਾਂ ਪੱਠਾਂ ਘਰੇ ਪਾਲਦੇ ਹਾਂ, ਘਰੇ ਰੱਖ ਕੇ ਸੈਟਅਪ ਬਣਾ ਲਿਆ ਉਹਨਾਂ ਦਾ, ਘਰੇ ਰੱਖਦੇ ਹਾਂ ਉਹਨਾਂ ਨੂੰ, ਆਪਾਂ ਘਰੇ ਪਾਈ ਜਾਂਦੇ ਹਾਂ ਛੋਟੀਆਂ ਪੱਠਾਂ ਨੂੰ। ਇਹ ਇੱਕ ਇਹੋ ਜਿਹੀ ਚੀਜ਼ ਹੈ, ਇਹਨਾਂ ਨੂੰ ਕਾਸੇ 'ਤੇ ਮਰਜ਼ੀ ਲਾ ਲਓ, ਘਰੇ ਨੀਰੇ 'ਤੇ ਲਾ ਲਓ, ਹਰੇ 'ਤੇ ਲਾ ਲਓ, ਹੈ ਨਾ, ਦਾਣੇ ਪਾਓ, ਮੰਨ ਲਾ ਕਾਸੇ ਜਿਹੜੀ ਚੀਜ਼, ਮੰਨ ਲਾ ਮੱਕੀ ਦਾ ਚਾਰਾ ਜਿਹੜੀ ਚੀਜ਼ 'ਤੇ ਲਾ ਲਿਆ ਛੋਟੇ ਪਸ਼ੂ ਨੂੰ ਤੁਸੀਂ ਪਾਲੀ ਗਏ, ਉਹ ਉਸੇ 'ਤੇ ਗਿੱਝ ਜੂਗਾ, ਨਾ ਉਹ ਬਿਮਾਰ ਹੋਵੇ, ਨਾਲੇ ਵਧੀਆ ਖਾਊ ਪੀਊਗਾ, ਘੱਟ ਹਰੇ ਨਾਲ ਰੱਜੂਗਾ। ਤੇ ਜੇ ਤੁਸੀਂ ਆਖੋ ਵੀ ਹੁਣ ਮੈਂ ਜਿਹੜਾ ਬੰਦਾ ਬਾਹਰ ਬੱਕਰੀਆਂ ਚਾਰਦਾ, ਜਿਵੇਂ ਹੁਣ ਮੰਡੀ ਤੋਂ ਲੈਂਦੇ ਹਾਂ ਆਪਾਂ, ਉਦੋਂ ਮਾੜਾ ਜਿਹਾ ਪੁੱਛ ਲਏ ਬਾਈ ਵੀ ਬੱਕਰੀ ਬਾਹਰ ਚਰਦੀ ਹੈ ਕਿ ਘਰੇ ਘਰੇ ਪਲੀ ਹੈ, ਹੈ ਨਾ। ਜੇ ਬੱਕਰੀ ਘਰੇ ਪਲੀ ਹੈ ਤਾਂ ਉਹ ਘਰੇ ਵਧੀਆ ਪਲੂਗੀ। ਜੇ ਬੱਕਰੀ ਬਾਹਰ ਜਾਂਦੀ ਹੈ, ਜੇ ਕਿਸੇ ਨਵੇਂ ਵੀਰ ਨੇ ਮੰਨ ਲਾ ਬਾਹਰ ਜਾਂਦੀਆਂ ਬੱਕਰੀਆਂ ਚਰਦੀਆਂ ਲੈ ਲਈਆਂ, ਉਹ ਬੱਕਰੀਆਂ ਰਾਜੀ ਨਹੀਂ ਹੁੰਦੀਆਂ ਬਾਈ, ਜਿੰਨਾ ਮਰਜ਼ੀ ਜ਼ੋਰ ਲਾ ਲਿਓ ਬੱਕਰੀਆਂ ਸੁੱਕਣਗੀਆਂ ਉਹ। ਕਿਉਂ ਉਹਨਾਂ ਨੇ ਬਾਈ ਬਾਹਰ ਉਹਨਾਂ ਦੀ ਆਦਤ ਬਣੀ ਹੁੰਦੀ ਹੈ ਸ਼ੁਰੂ ਤੋਂ।
ਜਿਹੜੀ ਬੱਕਰੀ ਦੀ ਬਾਹਰ ਜਾਣ ਦੀ ਆਦਤ ਬਣੀ ਹੈ ਸ਼ੁਰੂ ਤੋਂ, ਆਪਾਂ ਉਹਨੂੰ ਘਰੇ ਰੱਖ ਨਹੀਂ ਸਕਦੇ ਬਾਈ, ਉਹ ਲਿੱਸੀ ਐਟੋਮੈਟਿਕ ਹੋਊ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਇਹ ਬਾਈ ਬਰੀਡ ਹੀ ਇਹੋ ਜਿਹੀ ਹੈ, ਨਸਲ ਹੀ ਇਹੋ ਜਿਹੀ ਹੁੰਦੀ ਹੈ ਬੱਕਰੀ ਦੀ ਜਾਤ, ਜਿਵੇਂ ਇਹਨੂੰ ਮਰਜ਼ੀ ਗਝਾ ਲਓ, ਜਿਹੜੇ ਪਾਸੇ ਮਰਜ਼ੀ ਲਾ ਲਓ, ਇਹੋ ਜਿਹਾ ਕੋਈ ਡਿੱਕਾ ਨਹੀਂ, ਹਨਾ। ਜੇ ਆਪਾਂ ਆਖੀਏ ਵੀ ਘਰੇ ਪਲਦੀ, ਘਰੇ ਪਲਦੀ ਹੈ। ਜਿਵੇਂ ਹੁਣ ਆਹ ਪੱਠਾਂ ਨੇ, ਇਹਨਾਂ ਨੂੰ ਅੱਜ ਮੈਂ ਪਹਿਲੇ ਦਿਨ ਲਿਆਇਆ, ਮੈਂ ਘਰੇ ਫੀਡ ਪਾਉਂਦਾ ਰਿਹਾ। ਜੇ ਅੱਜ ਇਹ ਪੱਠਾ ਮੰਨ ਲਾ ਕੋਈ ਵੀਰ ਲਿਜਾਂਦਾ ਮੇਰੇ ਤੋਂ, ਛੋਟੇ ਬੱਚੇ, ਇਹਨਾਂ ਨੂੰ ਘਰੇ ਗਝਾ ਲਿਆ, ਇਹ ਘਰੇ ਹੀ ਗਿੱਝ ਜਾਣਗੇ ਬਸ, ਬਾਹਰ ਜਾਣ ਦੀ ਇਹਨਾਂ ਨੂੰ ਕੋਈ ਲੋੜ ਨਹੀਂ। ਵਧੀਆ ਥੋੜ੍ਹੀ ਖੁਰਾਕ ਤੇ ਪਲਣਗੀਆਂ, ਵਧੀਆ ਰਾਜੀ ਹੋਣਗੀਆਂ, ਵਧੀਆ ਮੰਨ ਲਾ ਸੈਟਅਪ ਬਣ ਜੂ, ਹਨਾ। ਤੇ ਜੇ ਹੁਣ ਬਾਈ ਬੱਕਰੀਆਂ ਜਿਹੜੀਆਂ ਬਾਹਰ ਜਾਂਦੀਆਂ ਉਹ ਕਿਸੇ ਵੀਰ ਨੇ ਲੈ ਲਈਆਂ ਤੇ ਤੁਸੀਂ ਮੁੜ ਕੇ ਆਖੋ ਵੀ ਬੱਕਰੀ ਹੁਣ ਘਰੇ ਪਲ ਜੂ, ਬਾਹਰ ਜਾਣ ਵਾਲੀ ਨਹੀਂ ਪਲਦੀ ਬਾਈ, ਨਵੇਂ ਵੀਰ ਇੱਥੇ ਧੋਖਾ ਖਾਂਦੇ ਆ। ਬੱਕਰੀ ਜਿਹੜੀ ਬਾਹਰ ਚਰੂਗੀ ਉਹ ਘਰੇ ਨਹੀਂ ਪਲੂਗੀ ਬਾਈ। ਖਾ ਤਾਂ ਉਹ ਲਊਗੀ, ਐ ਨਹੀਂ ਕਹਿੰਦਾ ਵੀ ਖਾਂਦੀ ਨਹੀਂ, ਖਾਊ ਸਾਰਾ ਕੁਛ। ਉਹ ਬੱਕਰੀ ਕਿਰਾਂ ਟੁੱਟੂਗੀ, ਉਹ ਰਾਜੀ ਨਹੀਂ ਹੁੰਦੀ, ਲਿੱਸੀ ਹੋਊ, ਕਿਉਂ ਉਹਨੂੰ ਆਦਤ ਪਈ ਹੁੰਦੀ ਆ ਬਾਹਰ ਜਾਣ ਦੀ ਬਾਈ। ਤੇ ਬਾਹਰ ਬਾਈ ਨਵੇਂ ਵੀਰ ਬਾਹਰ ਬੱਕਰੀਆਂ ਚਾਰਦੇ ਨਹੀਂ, ਕੱਢਦੇ ਨਹੀਂ, ਮੈਨੂੰ ਪਤਾ ਗਾ। ਜਿਹੜੀ ਬੱਕਰੀ ਘਰੇ ਪਲੀ ਆ ਉਹਨੂੰ ਬਾਹਰ ਲੈ ਜਾਈਏ, ਉਹ ਉਹਦਾ ਅੱਡ ਸਿਸਟਮ ਹੈ, ਉਹ ਠੀਕ ਆ। ਜਿਹੜੀ ਬਾਹਰ ਜਾਣ ਵਾਲੀ ਬੱਕਰੀ ਆਪਾਂ ਮੁੱਲ ਖਰੀਦ ਲਈ ਤੇ ਘਰੇ ਪਾਲ ਆਖੀਏ ਵੀ ਘਰੇ ਫਾਰਮ 'ਚ ਪਲੂ, ਉਹ ਗਲਤ ਹੈ। ਉਹ ਬੱਕਰੀ ਬਾਈ ਰਾਜੀ ਨਹੀਂ ਹੁੰਦੀ, ਟੁੱਟੂਗੀ ਬੱਕਰੀ ਕਰਾਂ। ਇਹ ਧਿਆਨ 'ਚ ਰੱਖੋ ਤੁਸੀਂ। ਇਹਦੇ ਵਿੱਚ ਜਿਹੜੀ ਬੱਕਰੀ ਫਾਰਮ ਦਾ ਕੰਮ ਹੈ, ਇਹਦੇ ਵਿੱਚ ਛੋਟੀਆਂ ਛੋਟੀਆਂ ਜਿਹੜੀਆਂ ਮੰਨ ਲਾ ਗਲਤੀਆਂ ਆਪਾਂ ਕਰਦੇ ਹਾਂ, ਉੱਥੋਂ ਆਪਾਂ ਮਾਰ ਖਾਂਦੇ ਹਾਂ। ਇਹ ਕੰਮ ਹੈ ਟੌਪ ਦਾ, ਬਹੁਤ ਹੀ ਵਧੀਆ ਕੰਮ ਹੈ, ਇਹੋ ਜਿਹੀ ਗੱਲ ਨਹੀਂ ਹੈਗੀ, ਹੈ ਨਾ। ਲੋਕ ਟਿੱਚਰਾਂ ਤਾਂ ਭਰਾ ਮੈਨੂੰ ਵੀ ਕਰਦੇ ਆ, ਵਿੱਚ ਵਿੱਚ ਆਂਢੀ ਗੁਆਂਢੀ ਕਹਿ ਜਾਂਦੇ ਆ ਸਾਡੇ ਫਿੱਟ ਨਹੀਂ ਕੰਮ ਇਹ ਬਾਈ, ਇਹ ਐਂ ਹੈ, ਇਹ ਬਹੁ ਹੈ। ਬਾਈ ਹੁਣ ਜਿਹਦੇ ਕੋਲੇ ਯਾਰ ਵਧੀਆ ਕਾਰੋਬਾਰ ਅੱਠ ਦਸ ਕਿੱਲੇ ਵਾਹਣ ਦੇ ਆ, ਉਹਨੂੰ ਕੀ ਲੋੜ ਆ ਬਾਈ ਬੱਕਰੀਆਂ ਚਾਰਨ ਦੀ? ਉਹ ਤਾਂ ਆਖੂ ਦਾ ਝੇਡਾਂ ਕਰੂਗਾ ਬਾਈ ਉਹ ਤਾਂ ਯਾਰ, ਜਿਹਦਾ ਸਰਦਾ, ਹਨਾ। ਹੁਣ ਜਿਹਦਾ ਸਰਦਾ ਨਹੀਂ ਬਾਈ, ਮੇਰੇ ਵਰਗੇ ਮੰਨ ਲਾ ਵੀ ਮਾੜੇ ਬੰਦੇ ਦਾ ਲਾ ਲਓ, ਜੇ ਮਰਜ਼ੀ ਲਾ ਲਓ, ਹਨਾ, ਹੋਰ ਕੋਈ ਕੰਮ ਹੈ ਨਹੀਂ, ਆਪਾਂ ਇਹ ਕੰਮ ਤੋਰ ਛੱਡਿਆ, ਵਧੀਆ ਆਪਦਾ ਰੋਟੀ ਬਣੀ ਆ ਬਾਈ, ਜਵਾਕ ਪਲੀ ਜਾਂਦੇ ਆ, ਹੋਰ ਕੀ ਭਾਲਦੇ ਆ। ਕਿਸੇ ਦੇ ਥੱਲੇ ਲੱਗਣ ਦੀ ਲੋੜ ਨਹੀਂ, ਕੋਈ ਦਿਹਾੜੀ ਨਹੀਂ ਕਰਦੇ ਬਾਈ, ਕਿਸੇ ਦਾ ਰੋਹਬ ਨਹੀਂ ਝੱਲਦੇ। ਆਪਦਾ ਕੰਮ ਹੈ, ਜੋ ਮਰਜ਼ੀ ਛੱਡ ਲਾ, ਜਦੋਂ ਮਰਜ਼ੀ ਉਹ ਕਰ ਲਾ, ਸਰਦਾਰੀ ਕਰਦੇ ਆ ਬਾਈ, ਠੀਕ ਆ। ਇਹੋ ਜਿਹੀ ਗੱਲ ਨਹੀਂ, ਭਲਾ ਬੱਕਰੀਆਂ ਹੀ ਚਾਰਦੇ ਆ, ਕਰਦੇ ਸਰਦਾਰੀ ਆ ਬਾਈ, ਇਹ ਗੱਲ ਮੰਨਣੀ ਪਊਗੀ। ਚੰਗੀ ਰੋਟੀ ਖਾਂਦੇ ਆ, ਚੰਗੇ ਲੀੜੇ ਪਾਉਂਦੇ ਆ, ਇਹੋ ਜਿਹੀ ਗੱਲ ਨਹੀਂ ਬਾਈ, ਹਨਾ। ਮਿਹਨਤ ਤਾਂ ਆਪਾਂ ਨੂੰ ਕੋਈ ਕੰਮ ਕਰ ਲਾ ਯਾਰ, ਮਿਹਨਤ ਤਾਂ ਹਰ ਇੱਕ ਕੰਮ 'ਚ ਹੀ ਕਰਨੀ ਪੈਂਦੀ ਹੈ, ਬਿਨਾਂ ਮਿਹਨਤ ਤੋਂ ਕੰਮ ਕੋਈ ਨਹੀਂ ਹੁੰਦਾ। ਜਿਹੜਾ ਕੰਮ ਮਰਜ਼ੀ ਤੋਰ ਲਓ, ਮਿਹਨਤ ਤੋਂ ਬਿਨਾਂ ਹੁੰਦਾ ਨਹੀਂ। ਭਲਾ ਤੁਸੀਂ ਮੁਰਗੀ ਪਾਲਣ ਕਰ ਲਓ, ਉਹ 'ਚ ਵੀ ਮਿਹਨਤ ਹੈ। ਕਬੂਤਰ ਪਾਲ ਲਓ, ਉਹ 'ਚ ਵੀ ਮਿਹਨਤ ਹੈ। ਕੁੱਤੇ ਪਾਲ ਲਓ, ਉਹ 'ਚ ਵੀ ਮਿਹਨਤ ਹੈ। ਮੱਝਾਂ ਰੱਖ ਲਓ, ਗਾਈਆਂ ਰੱਖ ਲਓ, ਜਿਹੜਾ ਮਰਜ਼ੀ ਕੰਮ ਕਰ ਲਓ ਯਾਰ, ਮਿਹਨਤ ਕਰਨੀ ਪਊ। ਜੇ ਤੁਸੀਂ ਆਖੋ ਵੀ ਬਿਨਾਂ ਮਿਹਨਤ ਤੋਂ ਅਸੀਂ ਮੰਨ ਲਾ ਰੱਖ ਕੇ ਕੰਮ ਵੀ ਸਾਨੂੰ ਲੋੜ ਹੀ ਨਹੀਂ ਕਾਸੇ ਦੀ, ਬੰਦਾ ਰੱਖ ਲਿਆ, ਉਹ ਬੰਦਾ ਫੇਲ ਹੈ। ਤੇ ਇਸੇ ਕਰਕੇ ਮੈਂ ਕਹਿਣਾ ਬਈ ਨਵੇਂ ਵੀਰ ਜਿਹੜੇ ਬੱਕਰੀਆਂ ਖਰੀਦਦੇ ਆ, ਮਾੜਾ ਜਿਹਾ ਪੁੱਛ ਕੇ ਵੀ ਮਾੜਾ ਜਿਹਾ ਤੁਸੀਂ ਪੁੱਛ ਲਓ ਫਾਰਮਰ ਨੂੰ, ਬਾਈ ਤੇਰੀਆਂ ਬੱਕਰੀਆਂ ਬਾਹਰ ਜਾਂਦੀਆਂ ਕਿ ਘਰੇ ਪਾਲੀਆਂ ਹੋਈਆਂ ਤੇਰੀਆਂ, ਫਿਰ ਉਹਨੂੰ ਉਸ ਹਿਸਾਬ 'ਤੇ ਰੱਖੋ ਵੱਡੀ ਬੱਕਰੀ ਨੂੰ। ਜੇ ਘਰੇ ਪਲਦੀ ਹੈ ਤਾਂ ਘਰੇ ਖਵਾਓ, ਜੇ ਬਾਹਰ ਜਾਂਦੀ ਹੈ ਤਾਂ ਬਾਹਰ ਗੇੜਾ ਦਵਾਓ ਬਾਈ। ਜੇ ਜੇ ਤੁਹਾਨੂੰ ਪਤਾ ਵੀ ਅਸੀਂ ਬਾਹਰ ਲਿਜਾ ਨਹੀਂ ਸਕਦੇ, ਤੁਸੀਂ ਬੱਕਰੀ ਉਹ ਲਓ ਹੀ ਨਾ ਬਾਹਰ ਜਾਣ ਵਾਲੀ। ਜਿਹੜੀ ਬੱਕਰੀ ਘਰੇ, ਜੇ ਬੰਦੇ ਨੇ ਘਰੇ ਰੱਖਣੀ ਹੈ। ਹੁਣ ਆਹ ਬੱਕਰੀ ਘਰੇ ਪਲੀ ਹੋਈ ਹੈ ਜ਼ਿਮੀਂਦਾਰ ਦੇ, ਸਾਰੇ ਮਾਲ ਨੂੰ ਅੱਡ ਰਹਿੰਦੀ ਹੈ, ਬਹੁਤ ਲਹੂ ਪੀਂਦੀ ਹੈ ਬਾਈ ਇਹ। ਇਹ ਜਾਣ ਵੇਲੇ, ਘਰੋਂ ਕੱਢਣ ਵੇਲੇ ਵੀ ਲਹੂ ਪੀਂਦੀ ਆ, ਇਹ ਮਗਰ ਰਹਿ ਜਾਂਦੀ ਆ ਬਾਈ, ਟਲ ਜਾਂਦੀ ਆ। ਹੁਣ ਲਿਜਾਊਂਗਾ, ਹੁਣ ਆ ਦੇਖ ਲੈ ਕਿੱਧਰ ਨੂੰ ਮੂੰਹ ਚੱਕ ਲਿਆ ਨੀ, ਇਕੱਲੀ ਐਂ ਤੁਰੀ ਫਿਰਦੀ ਆ, ਸਾਰਾ ਮਾਲ ਇਕੱਠਾ ਖਾਈ ਜਾਂਦਾ ਦੇਖ। ਐਂ ਜੱਬ ਹੁੰਦੇ ਇਹਨਾਂ ਦੇ। ਇਹ ਘਰੇ ਪਲੀ ਹੋਈ ਆ ਬਾਈ, ਘਰੋਂ ਪਲੀ, ਛੋਟੀ ਜਿਹੀ ਬੱਕਰੀ ਘਰੇ ਪਲੀ ਆ ਤੇ ਇਹ ਜਾਂਦੀ ਪੁੱਠੇ ਪਾਸੇ ਆ। ਇਹ ਐਂ ਲਹੂ ਪੀਂਦੀ ਆ ਬਾਈ, ਨਾਲ ਨਹੀਂ ਰਲਦੀ, ਹੌਲੀ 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 ਨਾਲ ਰਲਣ ਲੱਗ ਜੂਗੀ ਇਹ ਮੰਨ ਲਾ। ਤੇ ਜੇ ਮੰਨ ਕੇ ਚੱਲ ਬਈ ਬੱਕਰੀ ਇਹ ਹੁਣ ਇਹ ਘਰੇ ਪਲੀ ਆ, ਬੱਕਰੀ ਵਧੀਆ ਸੀ, ਹੁਣ ਇਹ ਲੈ ਬਾਹਰ ਲਿਆਉਣ ਲੱਗ ਗਿਆ, ਫਿਰ ਵੀ ਟੁੱਟ ਗਈ। ਕਿਉਂ? ਖਾਂਦੀ ਨਹੀਂ ਬਾਈ ਚੱਜ ਨਾਲ, ਸਾਰਾ ਮਾਲ ਚਰੀ ਜਾਂਦਾ ਹੀ ਤੁਰੀ ਫਿਰਦੀ ਆ ਇਹ। ਐਂ ਜੱਬ ਹੁੰਦੇ ਆ ਬਾਈ। ਜਿਹੜਾ ਬੰਦਾ ਤਾਂ ਕਾਰੀਗਰ ਆ, ਹੁਣ ਮੈਨੂੰ ਤਾਂ ਬਾਈ ਕਈ ਸਾਲ ਹੋ ਗਏ ਮੱਥਾ ਮਾਰਦੇ ਨੂੰ ਬਾਈ, ਉਹ ਬੰਦਾ ਤਾਂ ਹਿਸਾਬ 'ਚ ਕਰ ਲੈਂਦਾ, ਨਵਾਂ ਬੰਦਾ ਹਿਸਾਬ 'ਚ ਕਰ ਨਹੀਂ ਸਕਦਾ, ਨਵੇਂ ਬੰਦੇ ਨੂੰ ਭੇਤ ਨਹੀਂ ਹੁੰਦਾ ਬਾਈ। ਘਾਟੇ ਮੈਂ ਵੀ ਬਥੇਰੇ ਖਾਧੇ ਆ, ਕਿਉਂ ਮੈਨੂੰ ਪਹਿਲਾਂ ਪਤਾ ਨਹੀਂ ਸੀ, ਹੌਲੀ ਹੌਲੀ ਪਤਾ ਲੱਗਦਾ ਰਹਿੰਦਾ ਬਾਈ। ਇਸੇ ਕਰਕੇ ਕਹਿਣਾ ਨਵੇਂ ਬੰਦੇ ਨੂੰ ਮੈਂ ਖਾਸ ਕਰਕੇ ਵੀ ਬੱਕਰੀਆਂ ਉਹ ਲਓ ਜਿਹੜੀਆਂ ਬੱਕਰੀਆਂ ਜਿਵੇਂ ਜੇ ਤੁਸੀਂ ਪਾਲ ਸਕਦੇ ਹੋ। ਜੇ ਤੁਸੀਂ ਘਰੇ ਰੱਖਣੀਆਂ ਤਾਂ ਘਰੇ ਪਲੀਆਂ ਬੱਕਰੀਆਂ ਲਓ, ਜੇ ਤੁਸੀਂ ਬੱਕਰੀਆਂ ਬਾਹਰ ਲਿਜਾ ਸਕਦੇ ਹੋ ਫਿਰ ਜਿਹੇ ਜਿਹੀਆਂ ਮਰਜ਼ੀ ਲੈ ਲਓ। ਬਾਹਰ ਲਿਜਾਣ ਵਾਲੀਆਂ ਵੀ ਕਾਮਯਾਬ ਆ ਅਤੇ ਘਰੇ ਰੱਖਣ ਵਾਲੀਆਂ ਵੀ ਕਾਮਯਾਬ ਆ, ਜੇ ਬੱਕਰੀਆਂ ਆਪਾਂ ਬਾਹਰ ਗੇੜਾ ਦਵਾਉਂਦੇ ਹਾਂ ਤਾਂ। ਠੀਕ ਹੈ, ਜਾਨਵਰ ਇਹੋ ਜਿਹਾ ਕੇਰਾਂ 'ਤੇ ਟੁੱਟਦਾ ਹੀ ਹੁੰਦਾ ਬਾਈ। ਅਤੇ ਵਧੀਆ ਕੰਮ ਹੈ, ਇਹੋ ਜਿਹੀ ਗੱਲ ਨਹੀਂ ਬਾਈ ਕੋਈ ਵੀ। ਅਤੇ ਆਪਦਾ ਗੌਰ ਨਾ ਕਰੋ ਬਾਈ, ਨਜ਼ਾਰੇ ਲਓ ਜ਼ਿੰਦਗੀ ਦੇ, ਹੈ ਨਾ। ਕਿਸੇ ਦੇ ਥੱਲੇ ਲੱਗਣ ਦੀ ਲੋੜ ਨਹੀਂ ਬਈ, ਆਪਦੇ ਟੌਰ ਨਾਲ ਬੱਕਰੀਆਂ ਚਾਰਦੇ ਹਾਂ, ਘਰੇ ਲੈ ਜਾਂਦੇ ਹਾਂ, ਟਾਈਮ ਨਾਲ ਆਪਦਾ ਤੜਕੇ ਕੱਢ ਲੈਂਦੇ ਹਾਂ ਵਰਚੇ ਵੱਲ ਵੀ ਨਾ ਬਾਈ ਕਿਸੇ ਦੀ ਹੈ ਹੈ ਤੇ ਨਾ ਖੈ ਖੈ, ਠੀਕ ਆ। ਬੱਚੇ ਤਿਆਰ ਕਰੀ ਜਾਂਦੇ ਹਾਂ, ਪੱਠਾਂ ਤਿਆਰ ਕਰੀ ਜਾਂਦੇ ਹਾਂ, ਜੇ ਕੋਈ ਦੋ ਰੁਪਈਆਂ ਦੀ ਲੋੜ ਆ ਵਿੱਚੋਂ ਬਈ ਵੇਚ ਲੈਂਦੇ ਹਾਂ, ਨਾ ਕੋਈ ਬੱਕਰੀ ਵੇਚਦੇ, ਕੋਈ ਪਠੋਰਾ ਵੇਚਦੇ, ਆਪਦਾ ਟਾਈਮ ਵਧੀਆ ਟੱਪੀ ਜਾਂਦਾ। ਕਹਿਣ ਦਾ ਭਾਵ ਉਰੇ ਆ ਜਾ, ਹੇ ਪੁੱਠੇ ਪਾਸੇ ਜਾਂਦੀ, ਉਰੇ ਆ, ਇੱਧਰ ਆ ਇੱਧਰ। ਤੇ ਐਂ ਹੋ ਜਾਂਦਾ ਬਾਈ ਸਿਸਟਮ। ਤੇ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਨਵੀਂ ਜਾਣਕਾਰੀ ਦੇਵਾਂਗੇ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।